ਅੱਜ ਗੱਲ ਕਰਦੇ ਹਾਂ, ਫਿਊਚਰ ਫਾਸਟ ਆ ਪਰ Mind ਉਹ ਕਿਉਂ ਸਲੋ ਆ? Mind slow ਕਿਉਂ ਆ? ਫਿਊਚਰ ਤੇਜ਼ ਹੋ ਗਿਆ ਆ, ਪਰ ਕੀ ਤੇਰਾ Mind ਉਸ ਰੇਸ ਲਈ ਤਿਆਰ ਸੀ, ਰੈਡੀ ਸੀ? ਅੱਜ ਕੱਲ ਸਾਡੀ ਦੁਨੀਆ ਵਿੱਚ ਸਭ ਕੁਝ ਬਹੁਤ ਫਾਸਟ ਹੋ ਗਿਆ ਆ। ਜੇ ਮੈਸੇਜ ਆ ਤਾਂ ਬਹੁਤ ਛੇਤੀ ਸਾਨੂੰ ਹੁਣੇ ਰਿਪਲਾਈ ਆਵੇ। ਜੇ ਫੂਡ ਆ, ਇਨਸਟੈਂਟ ਚਾਹੀਦਾ ਆ। ਦੁੱਖ ਦੀ ਗੱਲ ਆ, ਇਮੋਸ਼ਨ ਵੀ ਇਨਸਟੈਂਟ ਹੋਣ ਲੱਗੇ ਨੇ। ਪਰ ਸੋਚ ਜ਼ਰਾ, ਜੇ ਸਾਡਾ Mind slow ਹੋਵੇ and if life is running at flying speed, ਇਹ ਮੈਚ ਕਿਵੇਂ ਹੋਵੇ? ਗੱਲ ਕਰਦੇ ਹਾਂ ਫਲੋ ਆਫ ਥਾਟਸ। ਸਾਡਾ Mind ਇੱਕ ਵਾਰ 'ਚ ਸਿਰਫ ਇੱਕ ਕੰਮ ਸਹੀ ਤਰੀਕੇ ਨਾਲ ਕਰ ਸਕਦਾ ਆ, ਪਰ ਅਸੀਂ ਕੀ ਕਰ ਰਹੇ ਹਾਂ? ਥਾਟਸ ਆਉਂਦੇ ਨੇ, ਪਰ ਅਸੀਂ ਉਹਨਾਂ ਨੂੰ ਪ੍ਰੋਪਰਲੀ ਸਮਝਣ ਦੀ ਜਗ੍ਹਾ ਸਿਰਫ ਇਗਨੋਰ ਕਰ ਦਿੰਨੇ ਆ, just like wiping away a tear. ਤੇ ਸਾਰੇ ਥਾਟਸ ਇਕੱਠੇ ਹੋ ਜਾਂਦੇ ਆ ਤੇ Mind 'ਚ ਇੱਕ ਕਰਾਊਡ ਵਾਂਗ ਭੀੜ, ਹਲਚਲ ਬਣ ਜਾਂਦੀ ਆ। ਕਦੇ ਸੋਚਿਆ ਕਿਉਂ ਅਸੀਂ ਕਾਮ ਨਹੀਂ ਫੀਲ ਕਰਦੇ? ਕਿਉਂ ਅੰਦਰ ਖਾਲੀਪਨ, ਐਮਪਟੀਨੈਸ ਵੱਧ ਰਹੀ ਆ? ਮਲਟੀਟਾਸਕਿੰਗ ਨੇ Mind ਨੂੰ ਥਕਾ ਦਿੱਤਾ ਆ, ਟਾਇਰਡ ਕਰ ਦਿੱਤਾ ਆ। ਇਹਨੂੰ ਕੋਗਨੀਟਿਵ ਫਟੀਗ ਕਹਿੰਦੇ ਆ, ਜਿਵੇਂ National Institute of Mental Health ਤੇ ਅਮਰੀਕਨ ਸਾਈਕੋਲੋਜੀਕਲ ਐਸੋਸੀਏਸ਼ਨ ਕਹਿੰਦੇ ਨੇ ਮਲਟੀਟਾਸਕਿੰਗ ਨਾਲ ਕੋਗਨੀਟਿਵ ਫਟੀਗ ਹੁੰਦੀ ਆ। ਕੋਗਨੀਟਿਵ ਫਟੀਗ ਦਾ ਮਤਲਬ ਜਦੋਂ Mind ਤੇ ਬ੍ਰੇਨ ਬਹੁਤ ਜ਼ਿਆਦਾ ਸੋਚਣ।
ਧਿਆਨ ਦੇਣ ਜਾਂ ਮਲਟੀ ਟਾਸਕਿੰਗ ਕਰਕੇ ਟਾਇਰਡ ਹੋ ਜਾਂਦੇ ਨੇ, ਤੇ ਇਹ ਟਾਇਰਡ ਫਿਜ਼ੀਕਲ ਨਹੀਂ, ਬ੍ਰੇਨ ਦੀ ਹੁੰਦੀ ਆ, ਤੇ ਉਥੇ ਇਹ ਵਰਡ ਯੂਜ਼ ਕੀਤਾ ਜਾਂਦਾ ਆ, ਕੋਗਨੀਟਿਵ ਫਟੀਗ। ਤੇ ਫਿਰ ਜਿਹਦੇ ਨਾਲ ਕਨਸੈਂਟਰੇਸ਼ਨ 'ਚ ਪ੍ਰੋਬਲਮ ਆਉਂਦੀ ਆ। ਜਦੋਂ Mind ਕੰਟੀਨਿਊਸਲੀ ਇਨਪੁਟਸ ਪ੍ਰੋਸੈਸ ਕਰਦਾ ਰਹਿੰਦਾ ਆ, ਉਹ ਫਿਜ਼ੀਕਲ ਤੌਰ ਤੇ ਨਹੀਂ, ਮੈਂਟਲੀ ਖਤਮ ਹੋ ਜਾਂਦਾ ਆ। ਨਿਊਰੋਸਾਇੰਸ ਕਹਿੰਦੀ ਆ ਕਿ ਫੋਕਸ ਕਰਨਾ ਬ੍ਰੇਨ ਦੀ ਕਾਮਯਾਬੀ, success ਦੀ ਚਾਬੀ ਆ। ਗੱਲ ਕਰਦੇ ਹਾਂ speed ਦੀ ਗੜਬੜ। ਜਲਦੀ ਕਰ, ਫਟਾਫਟ, ਛੇਤੀ ਕਰ, ਇਹ ਸ਼ਬਦ, ਵਰਡ ਸਾਡੇ Mind ਤੇ weight ਦੀ ਤਰ੍ਹਾਂ ਲੱਗਦੇ ਨੇ, ਭਾਰ ਦੀ ਤਰ੍ਹਾਂ। ਅਸੀਂ ਆਪਣੀ ਰੀਅਲ ਪੀਸ ਨੂੰ speed ਦੇ ਚੱਕਰ ਵਿੱਚ ਗਵਾ ਰਹੇ ਹਾਂ, ਲੋਸਟ ਕਰ ਰਹੇ ਹਾਂ। ਰਿਐਲਿਟੀ ਇਹ ਆ, ਰੀਅਲ success, ਕਾਮਯਾਬੀ ਹਮੇਸ਼ਾ ਸਲੋ ਜਰਨੀ 'ਚ ਮਿਲਦੀ ਹੈ। ਜਿਵੇਂ W H O ਕਹਿੰਦਾ ਆ, fast paced lifestyle mental health, ਯਾਨੀ ਕਿ ਮਾਨਸਿਕ ਨੂੰ ਹਾਰਮ ਕਰਦਾ ਆ। ਸੋਚੋ, ਅਗਰ ਮੋਬਾਈਲ ਫੋਨ ਕੰਟੀਨਿਊਸਲੀ ਯੂਜ਼ ਕਰੀਏ ਤੇ ਚਾਰਜ ਨਾ ਕਰੀਏ, ਉਹ ਵੀ ਇੱਕ ਟਾਈਮ ਤੇ ਆ ਕੇ ਓਵਰ ਹੀਟ ਹੋ ਜਾਂਦਾ ਆ। ਤੇ ਉਸੇ ਤਰ੍ਹਾਂ Mind ਆ, ਇਹ ਵੀ ਓਵਰ ਟਾਇਰਡ ਹੁੰਦਾ ਆ, ਓਵਰ ਹੀਟ ਹੁੰਦਾ ਆ, ਫਿਰ ਕ੍ਰੈਸ਼ ਕਰ ਜਾਂਦਾ ਆ। ਗੱਲ ਕਰਦੇ ਆ ਫਿਰ Mind ਨੂੰ ਸਲੋ ਕਿਵੇਂ ਕਰਨਾ ਆ। Power of pause. ਤੂੰ ਆਪਣਾ Mind slow ਕਿਵੇਂ ਕਰ ਸਕਦਾ ਆ? ਫੋਨ ਸਾਈਡ ਤੇ ਰੱਖ, ਸਾਇਲੈਂਸ ਦੇ ਵਿੱਚ ਬੈਠ, ਜਿੱਥੇ ਪਿਨ ਡ੍ਰੌਪ ਸਾਇਲੈਂਸ ਹੋਵੇ, ਕਿਸੇ ਸ਼ਾਂਤ ਕਮਰੇ ਦੇ ਵਿੱਚ ਜਾਂ ਇਕਾਂਤ ਜਗ੍ਹਾ ਦੇ ਵਿੱਚ, ਨੇਚਰ ਦੇ ਵਿੱਚ, ਜਿੱਥੇ ਬਹੁਤ ਪੀਸ ਹੋਵੇ। ਸਿਰਫ ਆਪਣੇ ਉੱਥੇ ਜਾ ਕੇ ਸਾਹਾਂ ਨੂੰ ਫੀਲ ਕਰ। ਇਹ ਅਵੋਇਡੈਂਸ ਨਹੀਂ, ਇਹ ਅਵੇਅਰਨੈਸ ਆ। ਮਾਈਂਡਫੁਲਨੈਸ ਡਾਟ org ਦੀ ਰਿਸਰਚ ਦੱਸਦੀ ਆ, ਮਾਈਂਡਫੁਲ ਪੌਜ਼ ਸਟ੍ਰੈਸ ਘਟਾਉਂਦੀ ਆ ਤੇ ਇਮੋਸ਼ਨਲ ਕਲੈਰਿਟੀ ਵਧਾਉਂਦੀ ਆ।
ਜਿਵੇਂ ਫਲਾਈਟ ਟੇਕ ਆਫ ਤੋਂ ਪਹਿਲਾਂ, ਐਗਜ਼ਾਮਪਲ ਹੈ, ਜਿਵੇਂ ਫਲਾਈਟ ਟੇਕ ਆਫ ਤੋਂ ਪਹਿਲਾਂ ਲੈਂਡਿੰਗ ਸੋਚਣਾ ਜ਼ਰੂਰੀ ਹੁੰਦਾ ਆ, ਉਸੇ ਤਰ੍ਹਾਂ Mind ਵੀ ਜ਼ਿੰਦਗੀ ਦੀ ਫਲਾਈਟ 'ਚ ਆ, ਜਿੱਥੇ ਲੈਂਡਿੰਗ ਦੇ ਬਿਨਾਂ ਫਿਊਲ ਖਤਮ ਹੋ ਜਾਂਦਾ ਆ। ਹੁਣ ਗੱਲ ਕਰਦੇ ਆ inner peace versus outer speed. ਜਦੋਂ ਦੁਨੀਆ ਤੇਜ਼ੀ ਨਾਲ ਦੌੜ ਰਹੀ ਹੈ, ਤੂੰ ਸਲੋ ਹੋ ਜਾ, ਆਪਣੇ Mind ਨੂੰ ਰੁਕਣ ਲਾ, ਸਲੋ ਡਾਊਨ। ਉਸੇ ਪੌਜ਼ ਦੇ ਵਿੱਚ, ਸਟਾਪ ਹੋਣ ਦੇ ਵਿੱਚ ਤੈਨੂੰ ਤੇਰੀ ਅਸਲੀ ਸਟਰੈਂਥ, ਪੀਸ ਆਫ Mind ਮਿਲੇਗੀ। ਪੀਸ ਤੇ ਜੋਏ ਬਾਹਰੋਂ ਨਹੀਂ, ਅੰਦਰੋਂ ਆਉਂਦੇ ਆ। ਤੇ ਜਦੋਂ ਅਸੀਂ ਅੰਦਰੋਂ ਸਾਫ਼, ਕਲੀਅਰ ਹੋ ਜਾਂਦੇ ਆ, ਤਾਂ ਤਾਂ ਹੀ ਆਊਟਰ ਵਰਲਡ ਦੀ speed ਮੀਨਿੰਗਫੁਲ ਲੱਗਦੀ ਆ। ਤੇ ਐਂਡ 'ਚ ਗੱਲ ਕਰਦੇ ਆ, ਭਾਵੇਂ ਦੁਨੀਆ ਦੀ speed ਤੇਜ਼ ਹੋਵੇ, ਫਾਸਟ, ਪਰ ਜੇ ਤੇਰਾ Mind ਸ਼ਾਂਤ, ਕਾਮ, ਕਲੀਅਰ ਤੇ ਸਟੇਬਲ ਆ ਨਾ, ਤਾਂ ਤੂੰ ਇਸ ਫਿਊਚਰ ਨੂੰ ਓਨ ਕਰ ਸਕਦਾ ਆ। speed ਰੱਖ ਦੁਨੀਆ ਲਈ, ਪਰ ਪੀਸ ਰੱਖ ਆਪਣੇ ਲਈ, ਆਪਣੇ ਵਾਸਤੇ। ਸਾਹ ਲੈ, ਸੋਚ, ਫੀਲ ਕਰ, ਅਜੇ ਵੀ ਬਚਿਆ ਆ ਕਈ ਕੁਝ ਜਿਉਣ ਲਈ। ਜ਼ਿੰਦਗੀ ਨੂੰ ਦੌੜ ਦੇ ਨਾਲ ਨਹੀਂ, ਅੰਦਰਲੇ ਸਕੂਨ ਜਾਣੀ ਕਿ ਪੀਸ ਆਫ Mind ਦੇ ਨਾਲ ਜਿੱਤਿਆ ਜਾਂਦਾ ਆ। ਦੁਨੀਆ ਨੂੰ ਦੌੜਦਾ ਛੱਡ ਦੇ, ਪਰ ਆਪਣੇ ਮਨ ਨੂੰ ਕਦੇ ਦੌੜਨ ਨਾ ਦੇ। ਧੰਨਵਾਦ।